ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਦੋਸਤੋ, ਇੱਥੇ ਕੈਨੇਡਾ ਦੇ ਵਿੱਚ ਬਹੁਤ ਆਪਣੀਆਂ ਭੈਣਾਂ ਨੇ ਜਿਨ੍ਹਾਂ ਦੇ ਨਾਲ ਜਾਂ ਤਾਂ ਹਰੈਸਮੈਂਟ ਹੁੰਦੀ ਆ ਤੇ ਜਾਂ ਗਲਤ ਕੰਮ ਹੁੰਦੇ ਨੇ, ਠੀਕ ਆ। ਤੇ ਉਹਦਾ ਕਾਰਨ ਕਿਤੇ ਨਾ ਕਿਤੇ ਇਹ ਆ ਵੀ ਜਦੋਂ ਫਸਟ ਸਟੇਜ ਤੇ ਕੋਈ ਵੀ ਇਹ ਘਟੀਆ ਲੋਕ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਕਿ ਕੁੜੀ ਦਾ ਪਿੱਛਾ ਕਰਦੇ ਆ, ਤਾਂ ਉਦੋਂ ਮੋਸਟਲੀ ਕੁੜੀਆਂ ਵੀ ਇਹਨਾਂ ਨੂੰ ਇਗਨੋਰ ਕਰ ਦਿੰਦੀਆਂ ਆ ਤੇ ਇੰਸਟੈਡ ਆਫ ਕਿ ਇਹਨਾਂ ਦੀ ਰਿਪੋਰਟ ਕਰਨ ਦੇ ਬਜਾਏ ਜਾਂ ਕੰਪਲੇਂਟ ਕਰਨ ਦੇ ਬਜਾਏ ਪੁਲਿਸ ਦੇ ਵਿੱਚ। ਚਲੋ, ਉਹ ਤਾਂ ਹੈ ਹੀ ਘਟੀਆ ਮੈਂਟੈਲਿਟੀ ਦੇ ਬੰਦੇ। ਸੋ ਇਹ ਵੀਡੀਓ ਧਿਆਨ ਨਾਲ ਦੇਖਿਓ, ਹਰ ਇੱਕ ਮੇਰੀ ਭੈਣ ਧਿਆਨ ਨਾਲ ਵੀਡੀਓ ਦੇਖੇ। ਜੇਕਰ ਕਦੀ ਵੀ ਕੋਈ ਮੁੰਡਾ ਤੁਹਾਨੂੰ ਫੋਲੋ ਕਰਦਾ ਕੈਨੇਡਾ ਦੇ ਵਿੱਚ, ਠੀਕ ਆ, ਇੱਥੇ ਤੁਹਾਨੂੰ ਪਤਾ ਵੀ ਕੁੜੀਆਂ ਨੂੰ ਲੈ ਕੇ, ਵਿਮਨਸ ਨੂੰ ਲੈ ਕੇ ਜਾਂ ਬੱਚਿਆਂ ਨੂੰ ਲੈ ਕੇ ਬਹੁਤ ਜਿਹੜੇ ਲਾਜ਼ ਹੈਗੇ ਆ, ਬਹੁਤ ਹੀ ਸਟਰੋਂਗ ਨੇ, ਠੀਕ ਆ। ਜੇਕਰ ਤੁਹਾਨੂੰ ਕੋਈ ਮੁੰਡਾ ਪਰੇਸ਼ਾਨ ਕਰ ਰਿਹਾ ਆ, ਤੁਹਾਨੂੰ ਤੰਗ ਕਰ ਰਿਹਾ, ਤੁਹਾਨੂੰ ਫੋਲੋ ਕਰ ਰਿਹਾ ਤੁਹਾਡੇ ਘਰ ਤੱਕ, ਠੀਕ ਆ, ਕਿਉਂਕਿ ਮੈਂ ਅਕਸਰ ਹੀ ਇਹ ਸੁਣਦਾ ਰਹਿੰਦਾ, ਮੇਰੇ ਕੰਟੈਕਟਸ ਦੇ ਵਿੱਚ ਵੀ ਕੁੜੀਆਂ ਹੈਗੀਆਂ ਨੇ, ਉਹ ਫਰੈਂਡਸ ਨੇ ਮੇਰੀਆਂ ਕੁਝ, ਹਨਾ, ਤੇ ਜਾਂ ਨਾਲ ਪੜ੍ਹਦੀਆਂ ਨੇ, ਤੇ ਉਹ ਮੈਨੂੰ ਦੱਸਦੀਆਂ ਨੇ ਵੀ ਕਈ ਵਾਰੀ ਉਹਨਾਂ ਨੂੰ ਵੀ ਇੱਦਾਂ ਦੀ ਚੀਜ਼ਾਂ ਨੂੰ ਫੇਸ ਕਰਨਾ ਪੈਂਦਾ, ਕਿਉਂਕਿ ਇੱਥੇ ਘਟੀਆ ਕੁਝ ਛਲਾਰੂ ਹੈਗੇ ਨੇ ਜਿਨ੍ਹਾਂ ਨੇ ਕਿਸ਼ਤਾਂ ਤੇ 2 ਟਕੇ ਦੀਆਂ ਗੱਡੀਆਂ ਲੈ ਕੇ ਤੇ ਗੇੜੀਆਂ ਮਾਰਦੇ ਰਹਿੰਦੇ ਨੇ, ਤੇ ਕਈ ਵਾਰੀ ਤਾਂ ਉਹਨਾਂ ਨੂੰ ਘਰ ਤੱਕ ਵੀ ਫੋਲੋ ਕਰਦੇ ਨੇ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਅੱਗੋਂ ਕੁਝ ਕੀਤਾ, ਤੇ ਕਹਿੰਦੇ ਵੀ ਨਹੀਂ, ਅਸੀਂ ਇਗਨੋਰ ਕਰਤਾ, ਠੀਕ ਆ। ਓਕੇ, ਵੈਲ ਐਂਡ ਗੁੱਡ, ਤੁਸੀਂ ਇਗਨੋਰ ਕਰਤਾ, ਬਟ ਮੈਨੂੰ ਇਹ ਦੱਸੋ ਵੀ ਕੱਲ੍ਹ ਨੂੰ ਉਹ ਫਿਰ ਤੋਂ ਇਹ ਕਿਸੇ ਦੇ ਨਾਲ ਇਹ ਚੀਜ਼ ਕਰੇਗਾ। ਫਸਟ ਪਲੇਸ ਤੇ ਜੇ ਤੁਹਾਡੇ ਨਾਲ ਉਹ ਇਹ ਕੋਸ਼ਿਸ਼ ਕਰ ਰਿਹਾ ਕੁਝ ਗਲਤ ਕਰਨ ਦੀ, ਜਾਂ ਤੁਹਾਡਾ ਫੋਲੋ ਵੀ ਕਰ ਰਿਹਾ ਤੁਹਾਨੂੰ ਘਰ ਤੱਕ, ਠੀਕ ਆ, ਇਹ ਤੁਹਾਡੀ ਡਿਊਟੀ ਆ ਉਸ ਬੰਦੇ ਨੂੰ ਸਬਕ ਸਿਖਾਉਣਾ। ਹੋਰ ਕੁਝ ਨਾ ਕਰੋ, ਜੇ ਉਹ ਬੰਦਾ ਗੱਡੀ ਦਾ ਐਟਲੀਸਟ ਉਹਦੀ ਨੰਬਰ ਪਲੇਟ ਦੀ ਫੋਟੋ ਖਿੱਚ ਕੇ, ਠੀਕ ਆ, ਜਾਂ ਵੀਡੀਓ ਰਿਕਾਰਡ ਕਰਕੇ 911 ਤੇ ਕਾਲ ਕਰਕੇ ਉੱਥੇ ਕੰਪਲੇਂਟ ਕਰੋ ਤੁਸੀਂ ਵੀ ਇੱਦਾਂ ਇੱਦਾਂ ਮੈਨੂੰ ਇਹ ਘਰ ਤੱਕ ਫੋਲੋ ਕਰ ਰਿਹਾ ਇਹ ਬੰਦਾ ਤੇ ਮੈਨੂੰ ਪਰੇਸ਼ਾਨ ਕਰ ਰਿਹਾ। ਇਹੋ ਜਿਹਾ ਫਿਰ ਸਬਕ ਉਹ ਬੰਦਾ ਸਿੱਖੇਗਾ ਵੀ ਕਿਸੇ ਦੀ ਬੇਗਾਨੀ ਧੀ ਭੈਣ ਵੱਲ ਅੱਖ ਚੱਕ ਕੇ ਵੀ ਨਹੀਂ ਦੇਖੇਗਾ, ਠੀਕ ਆ। ਸੋ ਜੇ ਤੁਹਾਨੂੰ ਕੋਈ ਵੀ ਇਹੋ ਜਿਹਾ ਬੰਦਾ ਦਿਖਦਾ, ਉਹਦੀ ਕੰਪਲੇਂਟ ਜ਼ਰੂਰ ਕਰਿਆ ਕਰੋ ਹੈਗਾ। ਕਿ ਕੱਲ੍ਹ ਨੂੰ ਅੱਜ ਤੁਹਾਡੇ ਨਾਲ ਹੋਇਆ ਤੇ ਕੱਲ੍ਹ ਨੂੰ ਕਿਸੇ ਹੋਰ ਦੀ ਬੱਚੀ ਨਾਲ ਵੀ ਹੋ ਸਕਦਾ, ਧੀ ਭੈਣ ਦੇ ਨਾਲ ਹੋ ਸਕਦਾ ਆ, ਠੀਕ ਆ। ਸੋ ਇੱਥੇ ਵੀ ਬੜੇ ਗੰਦੇ ਕੀੜੇ ਹੈਗੇ ਆ ਦੋਸਤੋ, ਇਹ ਸੱਚ ਆ। ਕੈਨੇਡਾ ਸੇਫ ਜ਼ਰੂਰ ਆ ਮੈਂ ਕਹਿੰਦਾ ਕੁੜੀਆਂ ਦੇ ਲਈ, ਬਟ ਤੁਹਾਨੂੰ ਪਤਾ ਵੀ ਮਾੜੇ ਚੰਗੇ ਬੰਦੇ ਹਰ ਥਾਂ ਹੁੰਦੇ ਆ, ਤੇ ਇੱਥੇ ਵੀ ਇਹੋ ਜਿਹੇ ਘਟੀਆ ਬੰਦੇ ਹੈਗੇ ਆ। ਤੇ ਬਥੇਰੀ ਥਾਂ ਤੇ, ਤਾਂ ਕਈ ਥਾਂ ਤੇ ਕੰਮ ਤੇ ਵੀ ਜਿਹੜੇ ਇਹੋ ਜਿਹੇ ਹੁੰਦੇ ਆ, ਸੋ ਕੋਲਡ ਜਿਹੜੇ ਓਨਰ ਹੁੰਦੇ ਆ, ਉਹ ਵੀ ਕਈ ਵਾਰੀ ਕੁੜੀਆਂ ਨੂੰ ਬਹੁਤ ਤੰਗ ਕਰਦੇ ਆ, ਹਨਾ, ਗਲਤ ਤਰੀਕੇ ਨਾਲ ਟਰੀਟ ਕਰਦੇ ਆ। ਉੱਥੇ ਵੀ ਕੁੜੀਆਂ ਕਈ ਵਾਰੀ ਚੁੱਪ ਕਰ ਜਾਂਦੀਆਂ ਅੱਗੋਂ ਇੰਸਟੈਡ ਆਫ ਉਹਨਾਂ ਦੀ ਕੰਪਲੇਂਟ ਕਰਨ ਦੇ ਬਜਾਏ। ਮੰਨਦਾ ਮੈਂ ਤੁਸੀਂ ਬੇਗਾਨੇ ਮੁਲਕ 'ਚ ਆਏ ਹੋ, ਕਈ ਵਾਰੀ ਮਜਬੂਰੀ ਹੁੰਦੀ ਆ, ਪਰ ਚੁੱਪ ਨਾ ਰਹੋ, ਠੀਕ ਆ। ਤੁਸੀਂ ਉਹਨਾਂ ਨੂੰ ਮੌਕਾ ਦੇ ਰਹੇ ਹੋ ਤੁਹਾਡੇ ਨਾਲ ਗਲਤ ਯੂਜ਼ ਕਰਨ ਦਾ। ਅੱਜ ਤੁਸੀਂ ਹੋ, ਕੱਲ੍ਹ ਨੂੰ ਕਿਸੇ ਦੀ ਹੋਰ ਧੀ ਭੈਣ ਹੋਵੇਗੀ। ਇਹਨਾਂ ਨੂੰ ਸਬਕ ਸਿਖਾਉਣਾ ਤੁਹਾਡੇ ਹੱਥ ਦੇ ਵਿੱਚ ਆ, ਠੀਕ ਆ। ਇੱਕ ਇੱਕ ਕਾਲ ਦੇ ਨਾਲ, ਠੀਕ ਆ, ਤੁਸੀਂ ਉਹ ਬੰਦੇ ਨੂੰ ਇਹੋ ਜਿਹਾ ਸਬਕ ਸਿਖਾ ਸਕਦੇ ਹੋ ਨਾ ਵੀ ਉਹ ਇਹੋ ਜਿਹੀ ਐਗਜ਼ਾਮਪਲ ਸੈੱਟ ਹੋਊਗੀ ਕਿ ਹੋਰ 10 ਇਹ ਦਰਿੰਦੇ 100 ਵਾਰੀ ਸੋਚਣਗੇ ਇੱਦਾਂ ਦਾ ਕੁਝ ਕਰਨ ਤੋਂ ਪਹਿਲਾਂ। ਸੋ ਮੇਕ ਸ਼ੋਰ ਕਰੋ ਵੀ ਤੁਸੀਂ ਇਹ ਸਟੈਪ ਚੱਕੋ ਜੇ ਤੁਸੀਂ ਅਨਸੇਫ ਫੀਲ ਕਰਦੇ ਹੋ, ਠੀਕ ਆ, ਕਿਉਂਕਿ ਇੱਥੇ ਤੁਹਾਡੇ ਕੋਲ ਰਾਈਟਸ ਹੈਗੇ ਆ, ਤੁਹਾਡੀ ਸੁਣਦੀ ਆ ਪੁਲਿਸ, because women's ਨੂੰ ਲੈ ਕੇ ਐਂਡ ਬੱਚਿਆਂ ਨੂੰ ਲੈ ਕੇ ਇੱਥੇ ਰੂਲਸ ਐਂਡ ਰੈਗੂਲੇਸ਼ਨਸ ਕਾਫੀ ਸਟ੍ਰਿਕਟ ਨੇ।
ਪਰ ਯੂਜ਼ ਆਪਾਂ ਕਰਾਂਗੇ ਤਾਂ ਤਾਂ ਹੀ ਫਾਇਦਾ ਆ, ਠੀਕ ਆ। ਸੋ ਬੇਨਤੀ ਆ ਮੇਰੀ ਵੀ ਜੇਕਰ ਤੁਸੀਂ ਪੇਰੈਂਟਸ ਦੇਖ ਰਹੇ ਹੋ ਵੀਡੀਓ ਜਾਂ ਤੁਸੀਂ ਖੁਦ ਵੀਡੀਓ ਮੇਰੀ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਰੋ ਵੀ ਤੁਸੀਂ ਮੈਂ ਜੋ ਵੀ ਦੱਸਿਆ ਇਸ ਚੀਜ਼ ਨੂੰ ਇੰਪਲੀਮੈਂਟ ਕਰੋ ਹੈਗਾ। ਤੁਸੀਂ ਅਨਸੇਫ ਫੀਲ ਨਾ ਕਰੋ ਹੈਗਾ। ਜਦ ਤੁਹਾਡੇ ਕੋਲ ਮੌਕਾ ਹੈਗਾ, ਤੁਹਾਡੀ ਇੱਥੇ ਪੁਲਿਸ ਸੁਣਨ ਲਈ ਬੈਠੀ ਆ, ਠੀਕ ਆ, ਤੁਸੀਂ ਕਾਲ ਕਰੋਗੇ, ਰਾਈਟ ਅਵੇ ਤੁਹਾਡੀ ਸੁਣਨਗੇ। ਤੁਹਾਨੂੰ ਕੋਈ ਮੁੰਡਾ ਤੰਗ ਕਰ ਰਿਹਾ ਆ, ਤੁਹਾਨੂੰ ਪਰੇਸ਼ਾਨ ਕਰ ਰਿਹਾ, ਪਿੱਛਾ ਤਾਂ ਕਰ ਰਿਹਾ ਤੁਹਾਡੇ, ਤੁਹਾਡੇ ਕੰਮ ਤੇ ਕੋਈ ਤੁਹਾਨੂੰ ਤੰਗ ਕਰ ਰਿਹਾ, ਨੰਬਰ ਮੰਗ ਰਿਹਾ ਬਾਰ-ਬਾਰ, ਹਨਾ, ਤੁਹਾਨੂੰ ਪਰੇਸ਼ਾਨ ਕਰ ਰਿਹਾ, ਮੈਂਟਲੀ ਡਿਸਟਰਬ ਕਰ ਰਿਹਾ ਤੁਹਾਨੂੰ, you have the right, ਠੀਕ ਆ, ਕਰੋ ਉਸ ਬੰਦੇ ਦੀ ਕੰਪਲੇਂਟ, ਤਾਂ ਕਿ ਕੱਲ੍ਹ ਨੂੰ ਕਿਸੇ ਦੀ ਹੋਰ ਧੀ ਭੈਣ ਦੇ ਨਾਲ ਇਦਾਂ ਨਾ ਹੋਵੇ, ਠੀਕ ਆ। ਸੋ I hope ਵੀ ਤੁਹਾਨੂੰ ਸਮਝ ਲੱਗੀ ਹੋਊਗੀ, ਤਾਂ ਪਲੀਜ਼ ਇਹ ਚੀਜ਼ ਜ਼ਰੂਰ ਕਰੋ, ਕਿਉਂਕਿ ਮੈਂ ਕੁੜੀਆਂ ਤੋਂ ਸੁਣਦਾ ਤੇ ਬਾਅਦ 'ਚੋਂ ਇਹੀ ਕਹਿੰਦੀਆਂ ਵੀ ਅਸੀਂ ਕੁਝ ਨਹੀਂ ਕੀਤਾ, ਅਸੀਂ ਕੀ ਲੈਣਾ ਦੇਣਾ। ਤੁਸੀਂ ਅੱਜ ਇਦਾਂ ਉਹਨਾਂ ਨੂੰ ਛੱਡਤਾ ਹਨਾ, ਕੱਲ੍ਹ ਨੂੰ ਉਹ ਚਵਲ ਕਿਸੇ ਨੂੰ ਫੇਰ ਜਾ ਕੇ ਤੰਗ ਕਰੂਗਾ, ਕਿਸੇ ਦੀ ਧੀ ਭੈਣ ਨੂੰ। ਇਹ ਚੀਜ਼ ਨੂੰ ਸਮਝੋ। ਬਾਕੀ ਮੇਰਾ ਕੋਈ ਵੀ ਮੋਟਿਵ ਨਹੀਂ ਹੈਗਾ ਵੀ ਮੈਂ ਹੇਟ ਫੈਲਾਵਾਂ ਕਿਸੇ ਲਈ ਜਾਂ ਫਿਰ ਨੈਗੇਟਿਵਿਟੀ ਫੈਲਾਵਾਂ। ਜਸਟ ਇੱਕ ਕੋਸ਼ਿਸ਼ ਆ ਵੀ ਜਿੰਨੀ ਕੁ ਮੈਂ ਇਨਫੋਰਮੇਸ਼ਨ ਸਪਰੈਡ ਕਰ ਸਕਦਾ ਹਨਾ, ਉਨੀ ਕੁ ਮੈਂ ਕਰਾਂ। ਬਾਕੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਅੱਗੇ। ਜੇ ਤੁਸੀਂ ਪੇਰੈਂਟਸ ਬੱਚਿਆਂ ਦੇ ਵੀਡੀਓ ਦੇਖ ਰਹੇ ਹੋ, ਉਹਨਾਂ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਹੜੇ ਬਾਹਰ ਬੈਠੇ ਆ। ਤੇ ਜਲਦੀ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ ਐਂਡ ਤੱਕ ਵੀਡੀਓ ਨੂੰ ਦੇਖਣ ਦੇ ਲਈ।